ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ! ਤੁਹਾਨੂੰ ਜਾਣ ਕੇ ਬਹੁਤ ਹੀ ਖੁਸ਼ੀ ਹੋਵੇਗੀ ਕਿ ਤੁਹਾਡੇ ਸ਼ਹਿਰ ਅਮਲੋਹ ਵਿਖੇ ਭੱਦਲ ਸੂਏ ਵਾਲਿਆਂ ਦਾ ਬਹੁਤ ਹੀ ਸੋਹਣਾ ਨਵਾਂ ਸ਼ੋਰੂਮ ਮਿੱਤਰਾਂ ਦਾ ਫੈਸ਼ਨ ਨੇੜੇ ਨਾਭਾ ਚੌਂਕ ਅਮਲੋਹ ਵਿਖੇ ਖੁੱਲ੍ਹ ਗਿਆ ਹੈ, ਜਿਸ ਵਿੱਚ ਕਿ ਤੁਹਾਨੂੰ ਬਹੁਤ ਹੀ ਵਧੀਆ ਧਮਾਕਾ ਆਫਰ ਲਾਈ ਹੈ, ਜਿਸ ਵਿੱਚ ਤੁਹਾਨੂੰ ਇੱਕ ਹਜ਼ਾਰ ਰੁਪਏ ਵਿੱਚ ਛੇ ਲੋਰਾਂ, ਇੱਕ ਹਜ਼ਾਰ ਰੁਪਏ ਵਿੱਚ ਛੇ ਟੀ-ਸ਼ਰਟਾਂ ਤੇ ਇੱਕ ਹਜ਼ਾਰ ਰੁਪਏ ਵਿੱਚ ਛੇ ਕੈਪਰੀਆਂ ਮਿਲਣਗੀਆਂ। ਤੇ ਜੇ ਕਿਸੇ ਨੇ ਤਿੰਨ ਲੋਰਾਂ ਤੇ ਤਿੰਨ ਟੀ-ਸ਼ਰਟਾਂ ਖਰੀਦਣੀਆਂ ਹੋਣ ਤਾਂ ਇੱਕ ਹਜ਼ਾਰ ਰੁਪਏ ਵਿੱਚ ਲੈ ਸਕਦਾ ਹੈ ਤੇ ਦੋ ਹਜ਼ਾਰ ਦੀ ਆਈਟਮ ਖਰੀਦਣ ਤੇ ਮਿਲੇਗਾ ਤੁਹਾਨੂੰ ਬਹੁਤ ਹੀ ਪਿਆਰਾ ਗਿਫਟ। ਯਾਦ ਰੱਖੋ, ਮਿੱਤਰਾਂ ਦਾ ਫੈਸ਼ਨ ਸ਼ੋਰੂਮ ਨੇੜੇ ਨਾਭਾ ਚੌਂਕ ਅਮਲੋਹ। ਇੱਕ ਵਾਰ ਆਉਂਗੇ ਤਾਂ ਵਾਰ-ਵਾਰ ਆਉਂਗੇ। ਆਜੋ ਪੰਜਾਬੀਓ, ਲੁੱਟ ਲਓ ਮੇਲਾ, ਲੁੱਟ ਲਓ ਮੇਲਾ। ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ। ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ। ਪਹੁੰਚਣਾ ਜ਼ਰੂਰ ਹੈ ਜੀ, ਮਿੱਤਰਾਂ ਦਾ ਫੈਸ਼ਨ ਨੇੜੇ ਨਾਭਾ ਚੌਂਕ ਅਮਲੋਹ। ਆਜੋ ਪੰਜਾਬੀਓ, ਆਜੋ।
ਸਤਿ ਸ਼੍ਰੀ ਅਕਾਲ ਵੀਰ ਜੀ, ਆਪਾਂ ਨਵੀਂ ਸ਼ਾਪ ਖੋਲ੍ਹੀ ਹੈ ਜੀ ਅਮਲੋਹ 'ਚ, ਫਰੈਂਡਸ ਆਫ ਫੈਸ਼ਨ, ਅਤੇ ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਦਿਓ, ਵਿਜ਼ਿਟ ਮਾਰੋ ਦੁਕਾਨ 'ਤੇ। ਆਪਣੇ ਕੋਲ ਬਹੁਤ ਫਰੈਸ਼ ਕੁਆਲਿਟੀ ਦਾ ਮਾਲ ਆਇਆ ਹੋਇਆ। ਆਜੋ, ਤੁਹਾਨੂੰ ਮਾਲ ਦਿਖਾਈਏ।
ਹਾਂਜੀ ਬਾਈ ਜੀ, ਆਹ ਹਜ਼ਾਰ ਦੀਆਂ ਛੇ ਲੋਰਾਂ ਬਾਈ ਜੀ। ਇਹਦੇ ਵਿੱਚ ਘੱਟੋ ਘੱਟ ਬਾਈ ਜੀ ਤੁਹਾਨੂੰ ਘੱਟੋ ਘੱਟ ਵੀ ਰੰਗ ਮਿਲਣਗੇ ਦਸ, ਹਜ਼ਾਰ ਦੀਆਂ ਛੇ ਲੋਰਾਂ ਦੇ ਵਿੱਚ ਬਾਈ। ਕੋਈ ਐ ਨਹੀਂ ਵੀ ਇੱਕ ਤਰ੍ਹਾਂ ਦੀ ਮਿਲੂ ਲੋਰ, ਜਿੱਦਾਂ ਦੀ ਮਰਜ਼ੀ ਲੈ ਲਓ, ਕਾਰਗੋ ਲੈ ਲਓ, ਠੀਕ ਹੈ ਬਾਈ ਜੀ। ਸਾਰੇ ਤਰ੍ਹਾਂ ਦੀਆਂ ਲੋਰਾਂ ਬਾਈ ਜੀ ਇਹਦੇ ਵਿੱਚ, ਠੀਕ ਆ। ਇਹ ਹੈਗੀਆਂ ਹਜ਼ਾਰ ਦੀਆਂ ਛੇ ਬਾਈ ਜੀ ਲੋਰਾਂ। ਉਦੋਂ ਆ ਜਾਓ ਬਾਈ ਜੀ, ਹਜ਼ਾਰ ਦੀਆਂ ਛੇ ਟੀ-ਸ਼ਰਟਾਂ ਬਾਈ ਆਪਣੇ ਕੋਲੇ। ਆ ਦੇਖੋ ਬਾਈ, ਇਹਦੇ ਵਿੱਚ ਘੱਟੋ ਘੱਟ ਤੀਹ ਚਾਲੀ ਤਾਂ ਤੁਹਾਨੂੰ ਬਾਈ ਜੀ ਕਲਰ ਹੀ ਮਿਲਣਗੇ, ਠੀਕ ਹੈ ਬਾਈ ਜੀ। ਆ ਲਓ, ਕਲਰ ਚਾਰਟ ਬਹੁਤ ਆ ਬਾਈ ਜੀ ਇਹਦੇ ਵਿੱਚ, ਹਜ਼ਾਰ ਦੀਆਂ ਛੇ ਟੀ-ਸ਼ਰਟਾਂ ਬਾਈ ਜੀ ਇਹ, ਠੀਕ ਹੈ ਬਾਈ ਜੀ। ਉਸ ਤੋਂ ਬਾਅਦ ਆ ਗਈਆਂ ਆਪਣੀਆਂ ਕੈਪਰੀਆਂ, ਆ ਗਈਆਂ ਕੈਪਰੀਆਂ ਬਾਈ ਜੀ ਆਪਣੇ ਕੋਲ ਹਜ਼ਾਰ ਦੀਆਂ ਛੇ, ਇਹ ਵੀ ਤਿੰਨ ਟੀ-ਸ਼ਰਟਾਂ ਲੈ ਲਓ ਬਾਈ ਜੀ, ਬੇਸ਼ੱਕ ਜਿੱਦਾਂ ਲੋਰਾਂ ਲੈ ਲਓ, ਉਹ ਕੋਈ ਚੱਕਰ ਵਾਲਾ ਮੈਟਰ ਵਾਲੀ ਗੱਲ ਨਹੀਂ। ਉਸ ਤੋਂ ਬਾਅਦ ਆ ਕੇ ਆਪਣੇ ਕੋਲ ਆ ਗਈਆਂ ਬਾਈ ਜੀਨ ਦੀਆਂ ਪੈਂਟਾਂ। ਆ ਦੇਖ ਲਓ ਬਾਈ ਜੀ, ਪੰਦਰਾਂ ਸੌ ਦੀਆਂ ਤਿੰਨ ਪੈਂਟਾਂ ਬਾਈ ਜੀ ਜੀਨ ਦੀਆਂ, ਠੀਕ ਹੈ ਬਾਈ ਜੀ। ਉਸ ਤੋਂ ਬਾਅਦ ਆਪਣੇ ਕੋਲ ਸ਼ਰਟ ਆ ਗਈਆਂ ਲਾਈਨਿੰਗ, ਇਹ ਵੀ ਬਾਈ ਜੀ ਤੁਹਾਨੂੰ ਹਜ਼ਾਰ ਦੀਆਂ ਤਿੰਨ ਹੀ ਮਿਲਣਗੀਆਂ ਬਾਈ ਜੀ। ਇਹਦੇ ਵਿੱਚ ਚੈੱਕ ਵੀ ਮਿਲ ਜੂਗਾ ਤੁਹਾਨੂੰ ਬਾਈ ਜੀ, ਲਾਈਨਿੰਗ ਵੀ ਮਿਲ ਜੂਗੀ ਬਾਈ ਜੀ। ਵੈਰਾਈਟੀ ਆਪਣੇ ਕੋਲ ਖਾਸੀ ਹੈ ਬਾਈ ਜੀ। ਆ ਲਓ ਬਾਈ ਜੀ, ਚੈੱਕ ਵੀ ਆ ਗਿਆ ਆਪਣੇ ਕੋਲ, ਬਰੀਕ ਚੈੱਕ, ਮੋਟਾ ਚੈੱਕ, ਜਿੱਦਾਂ ਮਰਜ਼ੀ ਲੈ ਲਓ ਬਾਈ ਜੀ, ਠੀਕ ਹੈ। ਆ ਗਈਆਂ ਚੈੱਕ ਵਾਲੀਆਂ ਸ਼ਰਟਾਂ ਬਾਈ ਜੀ, ਇਹ ਵੀ ਤੁਹਾਨੂੰ ਹਜ਼ਾਰ ਦੀਆਂ ਤਿੰਨ ਮਿਲਣਗੀਆਂ ਬਾਈ ਜੀ। ਉਸ ਤੋਂ ਬਾਅਦ ਆ ਗਈ ਆਪਣੇ ਕੋਲ ਫਾਰਮਲ ਪੈਂਟਾਂ ਬਾਈ ਜੀ, ਲੋਕ ਆਫਿਸ ਲਾਈਨ 'ਚ ਵਗੈਰਾ 'ਚ ਪਾਉਂਦੇ ਆ, ਹਜ਼ਾਰ ਦੀਆਂ ਤਿੰਨ ਬਾਈ ਜੀ। ਇਹ 'ਚ ਬੈਲ ਵੀ ਮਿਲ ਜੂ ਬਾਈ ਜੀ ਤੁਹਾਨੂੰ, ਸਟ੍ਰੇਟ ਪੈਂਟਾਂ ਵੀ ਮਿਲ ਜਾਣਗੀਆਂ ਬਾਈ ਜੀ। ਕਲਰ ਚਾਰਟ ਘੱਟੋ ਘੱਟ ਹੋਣਗੇ ਬਈ ਪੰਦਰਾਂ ਵੀਹ ਕਲਰ ਹੋਣਗੇ ਬਾਈ ਜੀ ਇਹਦੇ ਵਿੱਚ। ਹਜ਼ਾਰ ਦੀਆਂ ਤਿੰਨ ਬਾਈ ਜੀ ਪੈਂਟਾਂ ਫਾਰਮਲ। ਉਸ ਤੋਂ ਬਾਅਦ ਆ ਗਈਆਂ ਬਾਈ ਆਪਣੀਆਂ ਟੀ-ਸ਼ਰਟਾਂ, ਥੋੜ੍ਹੀਆਂ ਜਿਹੀਆਂ ਮੈਂ ਕਹਿੰਦਾ ਵਧੀਆ ਕੁਆਲਿਟੀ 'ਚ ਲੈਣੀਆਂ ਆਪਾਂ ਟੀ-ਸ਼ਰਟਾਂ, ਠੀਕ ਹੈ ਬਾਈ ਜੀ। ਇਹ ਹੈਗੀਆਂ ਬਾਈ ਜੀ ਹਜ਼ਾਰ ਦੀਆਂ ਤਿੰਨ ਟੀ-ਸ਼ਰਟਾਂ ਬਾਈ ਜੀ। ਡਰੋਪ ਸ਼ੋਲਡਰ ਦੇ ਵਿੱਚ ਟੀ-ਸ਼ਰਟ ਹੋਊ, ਬੈਕ ਪ੍ਰਿੰਟਿੰਗ ਹੋਊਗਾ ਬਾਈ, ਕੋਈ ਸਟਿੱਕਰ ਨਹੀਂ ਪੱਟਿਆ ਜਾਂਦਾ। ਉਹ ਫਿਰ ਵੀ ਜੇ ਰੰਗ ਵੀ ਫਿੱਟ ਗਿਆ ਨਾ ਬਾਈ ਜੀ, ਤਾਂ ਵੀ ਵਾਪਸੀ ਹੈ, ਤੁਹਾਡੀ ਆਪਦੀ ਦੁਕਾਨ ਆ ਬਾਈ ਜੀ। ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਇੱਕ ਤੋਂ ਇੱਕ ਮਿਲੂਗਾ ਬਾਈ ਜੀ, ਟੀ-ਸ਼ਰਟ ਦਾ ਬੈਕ ਪ੍ਰਿੰਟਿੰਗ ਆ, ਠੀਕ ਹੈ ਬਾਈ ਜੀ। ਤੇ ਉਸ ਤੋਂ ਬਾਅਦ ਬਾਈ ਆਪਣੇ ਕੋਲ ਥੋੜ੍ਹੀਆਂ ਜਿਹੀਆਂ ਲੋਰਾਂ ਆ ਗਈਆਂ ਘੈਂਟ ਕੁਆਲਿਟੀ 'ਚ, ਆਲਾ ਮੁੰਡਿਆਂ ਦੀ ਪਹਿਲੀ ਪਸੰਦ ਹੁੰਦੀ ਆ। ਇਹ ਹੈਗੀਆਂ ਬਾਈ ਜੀ ਪੰਦਰਾਂ ਸੌ ਦੀਆਂ ਤਿੰਨ ਬੂਟ ਕੱਟ ਲੋਰਾਂ ਬਾਈ। ਇਹਦੇ ਵਿੱਚ ਤੁਹਾਨੂੰ ਕਲਰ ਡਿਜ਼ਾਈਨ ਬਹੁਤ ਹੀ ਜ਼ਿਆਦਾ ਮਿਲ ਜਾਣਗੇ ਬਾਈ ਜੀ। ਆਹ ਲਓ, ਪਹਿਲੀ ਗੱਲ ਤਾਂ ਅਮਲੋਹ 'ਚ ਇੱਦਾਂ ਦੇ ਕਲਰ ਹੀ ਨਹੀਂ ਮਿਲਣੇ ਲੋਰਾਂ ਦੇ। ਆਹ ਦੇਖੋ ਕਿੱਡੇ ਸੋਹਣੇ ਕਲਰ ਆ ਲੋਰਾਂ ਦੇ, ਰੈੱਡ ਆ ਗਿਆ ਬਾਈ, ਰਾਇਲ ਬਲੂ ਆ ਗਿਆ। ਬਾਕੀ ਬਈ ਆਪਣੀ ਸਾਰੀ ਡਿਸਪਲੇ ਕੀਤੀ ਹੋਈ ਹੈ ਬਾਈ ਜੀ, ਸਾਰੀ ਡਿਸਪਲੇ ਤੇ ਨਿਗਾਹ ਕਰਾ ਦਿਓ ਬਾਈ ਜੀ। ਇੱਕ ਛੋਟਾ ਜਿਹਾ ਆਫਰ ਤੁਹਾਨੂੰ ਹੋਰ ਦੇ ਦਿੰਦੇ ਆਪਾਂ, ਤੁਸੀਂ ਦੋ ਹਜ਼ਾਰ ਦੀ ਸਾਡੇ ਕੋਲ ਸ਼ਾਪਿੰਗ ਕਰਦੇ ਹੋ ਨਾ, ਤੁਹਾਨੂੰ ਇੱਕ ਗਿਫਟ ਦਿੱਤਾ ਜਾਵੇਗਾ ਬਾਈ ਜੀ, ਠੀਕ ਹੈ ਬਾਈ ਜੀ। ਧੰਨਵਾਦ ਬਾਈ ਜੀ।